ਅ ਡਾਕਟਰ ਪ੍ਰਗਿਆ ਜੈਨ ਐਸਐਸਪੀ ਫਾਜ਼ਿਲਕਾ ਦੀ ਰਹਿਣ ਵਾਅਦੇ ਹੇਠ ਚੋਰੀਆਂ ਉਠਾ ਲਪਾਉਣ ਵਾਸਤੇ ਪੂਰੀ ਸਾਡੀ ਟੀਮ ਤਤਪਰ ਹੈਗੀ ਹੈ ਜਿੰਦੇ ਵਿੱਚ ਇੱਕ ਦੋਸ਼ੀ ਚੋਰ ਨੂੰ ਫੜ ਕੇ ਲੈਂਦਾ ਹੈਗਾ ਮੁਕਦਮਾ ਦਰਜ ਹੋ ਗਿਆ ਜਿੰਦੇ ਕੋਲ ਚਾਰ ਮੋਟਰਸਾਈਕਲ ਦੀ ਰਿਕਵਰੀ ਕੀਤੀ ਗਈ ਹੈ ਅੱਗੇ ਵੀ ਹੋਰ ਵੀ ਅੰਦਰ ਤੋਂ ਆਸ ਹੈ ਕਿ ਹੋਰ ਜੜੀ ਹੈਗੀ ਹੈ ਚੋਰੀਆਂ ਦੀ ਟ੍ਰੇਸ ਹੋ ਗਏ ਤਾਂ ਬਾਈਕ ਤੋਂ ਇਲਾਵਾ ਵੀ ਕੁਝ ਹੋਰ ਬਰਾਮਦ ਹੋਏ ਐ ਬਾਈਕ ਤੋਂ ਇਲਾਵਾ ਜਿਵੇਂ ਉਹ ਮੋਟਰਸਾਈਕਲ ਜਾ ਕੇ ਉਹਦੇ ਕੁਝ ਪਾਰਟਸ ਨੂੰ ਤੋੜਦਾ ਭੰਦਾ ਸੀਗਾ ਉਹਦੇ ਵਿੱਚ ਇੱਕ ਗਰਾਇੰਡਰ ਇੱਕ ਆਰੀ ਵਗੈਰਾ ਉਹ ਵੀ ਬਰਾਮਦ ਹੋਈ ਹੈ ਕੁਝ ਪਾਰਟਸ ਮਿਲੇ ਹੈਗੇ ਨਹੀਂ ਕੁਝ ਇਹ ਪਤਾ ਲੱਗੇ ਕਿ ਕਿਸ ਤਰ੍ਹਾਂ ਦਾ ਕਰਦੇ ਕੀ ਸੀ ਬਾਅਦ ਚ ਵੇਚਦੇ ਸੀ ਕਿਵੇਂ ਵੇਚਦੇ ਸੀ ਵੇਚਦੇ ਸੀ ਅੱਗੇ ਉਹਦੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੱਟ ਕੇ ਵੇਚਦੇ ਸੀ ਜਿਵੇਂ ਤੁਸੀਂ ਕਹਿ ਰਹੇ ਹੋ ਗਰਾਇੰਡਰ ਕੁਝ ਤਾਂ ਪ੍ਰੋਪਰ ਪੂਰੇ ਦੇ ਪੂਰੇ ਬਾਹਰਲੇ ਮਤਲਬ ਅੱਗੇ ਵੇਚ ਦਿੰਦੇ ਸੀਗੇ ਕੁਝ ਨੂੰ ਜੇ ਇੱਥੇ ਕਿਤੇ ਚਲਾ ਦੇ ਸੀਗੇ ਉਹਨੂੰ ਪਾਰਟਸ ਦੇ ਵਿੱਚ ਵੇਖ ਦਿਓ ਸਰ ਕਿੰਨੇ ਮੋਟਰਸਾਈਕਲ ਜਿਹੜੇ ਬਰਾਮਦ ਹੋਏ ਸਮਾਨ ਕੀ ਕੀ ਹੋਰ ਬਰਾਮਦ ਹੋਇਆ ਜੀ ਲਗ 4 ਮੋਟਰਸਾਈਕਲ ਤੇ ਕੁਝ ਪਾਰਟਸ ਵੀ ਹੈਗੇ ਬੰਦਾ ਕੌਣ ਹੈ ਜੀ ਜਿਹਨੂੰ ਗ੍ਰਿਫਤਾਰੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ ਇਹਦਾ ਨਾਮ ਅਨਮੋਲ ਸਿੰਘ ਹੈਗਾ ਹਰਿਆਣਾ ਵਾਲੇ ਜੀ ਇਹ ਅੰਨੀ ਦਿੱਲੀ ਤੇ ਰਹਿੰਦਾ ਕੋਈ ਪਹਿਲਾਂ ਵੀ ਮਾਮਲੇ ਦਰਜ ਨਹੀਂ ਇਹਨਾਂ ਦੇ ਨਹੀਂ ਇਹਨਾਂ ਤੇ ਪਹਿਲਾ ਮਾਮਲਾ ਨਹੀਂ ਦਰਜ ਕੁਝ ਆ ਰਹੀ ਸੀਗੇ ਇਹਦੇ ਬਾਰੇ ਇਨਪੁਟ ਤੇ ਉਸੇ ਬਿਹਾਵ ਤੇ ਕਰ ਗ੍ਰਿਫਤਾਰ ਕਿਵੇਂ ਹੋਇਆ ਸਰ ਜੀ ਪੂਰੇ ਏਰੀਆ ਦੇ ਵਿੱਚ ਸਾਡੀ ਇੱਕ ਟੀਮ ਬਣੀ ਹੋਈ ਹੈ ਚੱਲ ਰਹੀ ਹੈਗੀ ਅੱਜ ਜੋ ਇਨਫੋਰਮੇਸ਼ਨ ਆਈ ਸੀ ਕਿ ਇਹ ਅਨਮੋਲ ਦਾ ਬੰਦਾ ਜਿਹੜਾ ਚੋਰੀਆਂ ਕਰਦਾ ਹੈਗਾ ਅੱਜ ਉਹ ਰੰਗੇ ਹਾਤੀ ਕਾਬੂ ਆ ਸਕਦੇ ਉਹਦੇ ਕੋਲ ਮੋਟਰਸਾਈਕਲ ਹੈ। ਇਹਨੇ ਕੱਲੇ ਕੋਲ 4 ਮੋਟਰਸਾਈਕਲ ਮਿਲੇ। ਬਿਲਕੁਲ ਜੀ। ਹੋਰ ਵੀ ਸਾਥੀ ਹੈ ਸਰ ਪਤਾ ਕਰ ਇੱਕ ਮੌਕੇ ਤੇ ਰਿਕਵਰ ਤੇ ਤਿੰਨ ਉਹਨੇ ਬਾਅਦ ਚ ਰਿਕਵਰ ਕਰਾਇਆ। ਸਰ ਇਹਨੇ ਦੱਸਿਆ ਕਿ ਹੁਣ ਤੱਕ ਕਿੰਨੇ ਕ ਮੋਟਰਸਾਈਕਲ ਜਿਹੜੇ ਚੋਰੀ ਕਰ ਚੁੱਕੇ ਸੀ। ਫਿਲਹਾਲ ਇਤੋਂ ਤੱਕ ਹੀ ਹੈਗਾ ਅੱਗੇ ਹੁਣ ਉਹ ਸੀ ਚੱਲ ਰਹੀ ਹੈ ਕਾਰਵਾਈ ਚੱਲ ਰਹੀ ਕੋਈ ਸਾਥੀ ਵੀ ਨਾਲ ਹੈ ਜਾਂ ਇਕੱਲਾ ਹੀ ਚੋਰੀ ਕਰਦੇ ਨੇ ਇਹ ਫਿਲਹਾਲ ਹੈ ਇਹ ਐਫ ਆਈ ਆਰ ਦਰਜ ਹੋ ਗਏ ਉਹਦੇ ਵਿੱਚ ਅੱਗੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਕੋਈ ਛੋਕੜ ਕਿਸ ਤਰ੍ਹਾਂ ਦਾ ਜੀ ਇਸ ਮੁੰਡੇ ਦਾ ਜੀ ਇਹ ਜਿੱਦਾਂ ਇਹਨਾਂ ਦੇ ਡੇੜੀ ਦੇ ਵੀ ਮਕਦਮਾ ਹੈਗਾ ਉਹ ਵੀ ਡੀਲ ਦੇ ਅੰਦਰ ਹੈਗਾ ਜੋ ਨਿੱਕੇ ਮਕਦਮਾ ਹੈ ਤੇ ਪਤਾ ਲੱਗਿਆ ਕਿ ਹੁਣ ਤੱਕ ਕਿੱਥੇ ਜਾ ਕੇ ਵੇਚਦੇ ਸੀਗੇ ਕਿਵੇਂ ਵੇਚਦਾ ਸੀਗਾ ਕਿ ਕੀ ਕਿੱਦਾਂ ਇਹ ਸਾਰਾ ਕਿਦਾਂ ਇੱਥੋਂ ਚੋਰੀਆਂ ਕਰਦਾ ਸੀ ਕਿ ਇਹ ਜਿਹੜੇ ਇਹਨਾਂ ਦੇ ਨਾਲ ਦੇ ਪੱਟ ਸੀਗੇ ਉਹ ਜਿੱਦਾਂ ਜਲਾਲਾਬਾਦ ਹੋ ਗਿਆ ਅਬੋਰ ਹੋ ਗਿਆ ਮਲੋਟ ਹੋ ਗਿਆ ਇਧਰ ਇਲਾਕਿਆਂ ਵਿੱਚ ਕੋ ਜਿਹਨਾਂ ਨੇ ਇਹ ਦੱਸਿਆ ਵੀ ਚੋਰੀ ਕਰਦੇ ਕਿਵੇਂ ਸੀ ਮਤਲਬ ਮੋਟਰਸਾਈਕਲ ਕਿਵੇਂ ਚੋਰੀ ਕਰਦੇ ਸੀ ਇਹ ਜਿੱਦਾਂ ਇਹ ਇਹਨਾਂ ਦੱਸਿਆ ਹੈ ਮੋਡਲ ਸਪ੍ਰੈਂਡ ਇਹ ਸੀਗੀ ਤੇ ਇੱਕ ਨੂੰ ਉਹਨੂੰ ਪਿੱਛੇ ਕਿਤੇ ਖੜਵਾ ਦਿੰਦੇ ਰੈਕੀ ਕਰਕੇ ਪ੍ਰੋਪਰ ਰੈਕੀ ਕਰਨ ਤੋਂ ਬਾਅਦ ਚੱਕਦੇ ਸੀ ਇਹ ਤਾਲਾ ਤੋੜਦੇ ਤਾਲਾ ਤੋੜਦੇ ਸੀਗੇ ਚਾਬੀ ਲਾ ਕੇ ਚੱਕਦੇ ਸੀਗੇ ਦੋਨੋਂ ਤਰੀਕੇ ਨਾਲ ਤਲਾਬੀ ਤੋੜ ਲੈਂਦੇ ਸੀਗੇ ਤੇ ਚਾਬੀ ਵੀ ਲਾਉਂਦੇ ਸੀ ਚਾਬੀਆਂ ਵੀ ਇਹਨਾਂ ਕੋਲ ਕੁਝ ਬਰਾਮਦ ਹੋਈ ਸੱਚ ਚੋਰੀ ਦੀ ਵਾਰਦਾਤ ਦੇ ਵਿੱਚ ਹੋਊਗਾ ਚਾਹੇ ਚੋਰੀ ਕਰਨ ਦੇ ਵਿੱਚ ਹੈਗੇ ਚਾਹੇ ਉਹ ਫਰੀਦਦਾਰ ਕਰਦਾ ਫਰੀਧੀ ਕਰਦਾ ਹੈਗੇ ਸਾਰਿਆਂ ਨੂੰ ਚਕ